ਬਾਈ ਸੀਲ ਠੰਡੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਆ।
ਤੇ ਕੀ ਭਾਅ ਰਹੂਗਾ ਹਰਬੰਸ ਵੀਰੇ ਦਾ?
ਇਹਦਾ ਮੁੱਲ 65,000 ਰੁਪਏ ਕਰਦੇ।
65,000?
ਹਾਂਜੀ।
ਕੋਈ ਇਹ ਚੋਂ ਮਾਰਜਨ ਮੌਕੇ ਤੇ?
ਹਾਂਜੀ, ਮੌਕੇ ਤੇ ਮਾਨਤਾਨ ਹੋਊ ਆਏ ਗਏ ਭੈਣ ਬਾਈ ਦਾ।
ਉਹੋ ਜਿਹਾ ਹੋ ਜਾਊਗਾ। ਹਾਂਜੀ ਬਾਈ ਜੀ, Ronak-Dairy Farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਤਲਵੰਡੀ ਸਾਬੋ ਸ਼ਹਿਰ ਚੋਂ ਬਣਾ ਰਹੇ ਆ ਬਾਈ, ਦਮਦਮਾ ਸਾਹਿਬ ਤੋਂ, ਬਾਈ ਹਰਬੰਸ ਦੇ ਘਰ ਚੋਂ। ਪਿੰਡ ਬਾਈ ਦਾ ਨਾਤਾ, ਰਹਿੰਦਾ ਬਾਈ ਤਲਵੰਡੀ ਆ। ਤਲਵੰਡੀ 'ਚ ਦੁੱਧ ਦਾ ਕੰਮ ਆ ਬਾਈ ਨੇ, ਜਿਹੜੇ ਆਹ ਪਸ਼ੂ ਰੱਖੇ ਆ, ਨਾਲ ਨਾਲ ਬਾਈ ਦਾ ਵਪਾਰ ਦਾ ਵੀ ਕੰਮ ਆ। ਦੋ ਦੋਸਤੋ ਗੱਭਣ ਆਹ ਬੈੜਾਂ ਸੇਲ ਵਾਸਤੇ ਆ। ਮੁੱਲ ਵਾੜੀ ਡਿਟੇਲ ਸਾਰੀ ਆਪਾਂ ਬਾਈ ਤੋਂ ਲੈ ਲਾਂਗੇ, ਕੀ ਕੀ ਭਾਅ ਕਰਦਾ। ਤੇ ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 2 ਦਸੰਬਰ, 2 ਤਰੀਕ 12ਵਾਂ ਮਹੀਨਾ 2025 ਦੀ। ਆ ਜਾਓ ਆਪਾਂ ਬਾਈ ਹਰਬੰਸ ਨਾਲ ਕਰਦੇ ਆਂ ਗੱਲਬਾਤ। ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਆ। ਆ ਜਾ ਬਾਈ ਹਰਬੰਸ ਵੀਡੀਓ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, Ronak-Dairy Farm ਦੇਖਣ ਵਾਲਿਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ। ਹਰਬੰਸ ਬਾਈ, ਪਿੰਡ ਤੁਹਾਡਾ ਨਾਤਾ, ਰਹਿੰਦੇ ਤਲਵੰਡੀ?
ਹਾਂ ਵੀਰੇ, ਪਿੰਡ ਨਾਤਾ।
ਠੀਕ ਆ। ਦੋ ਨਗ ਆ ਗਏ ਸੇਲ ਵਾਲੇ ਵੀਰੇ?
ਦੋ ਨਗ ਵੀਰੇ।
ਠੀਕ ਆ। ਹਰਬੰਸ ਵੀਰੇ, ਆਹ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ?
ਇਹ 6 ਤਰੀਕ ਨੂੰ ਦਿਨ ਪੂਰੇ ਆ, 4 ਦਿਨ ਰਹਿ ਗਏ।
6 ਤਰੀਕ ਨੂੰ, 6 ਦੋਸਤੋ ਦਸੰਬਰ ਨੂੰ ਦਿਨ ਪੂਰੇ ਆ। 2 ਦਸੰਬਰ ਦੀ ਵੀਡੀਓ, 4 ਦਿਨ ਵੀਰ ਕਹਿੰਦਾ ਇਹਦੇ ਰਹਿ ਗਏ। ਹਰਬੰਸ ਵੀਰ ਬਣ ਕੇ ਉਨੀ ਕੁ ਗੱਲ ਜੀ ਕਰੀ ਹਨਾ, ਵੀ ਜਿੰਨੇ ਕਿਤੇ ਆਪਾਂ ਖਰੇ ਉਤਰ ਗਏ। ਕਿੰਨਾ ਦੁੱਧ ਤੇਰੇ ਕੋਲੇ ਚੋਇਆ ਕਿ ਤੂੰ ਲਿਆਂਦੀ ਆ?
ਨਹੀਂ, ਮੈਂ ਚੋਇਆ ਵੀਰੇ।
ਚੋਇਆ ਇਹਦਾ?
ਹਾਂ।
ਇੱਥੇ ਰੱਖੀ ਹੋਈ ਸੀ?
ਇੱਥੇ ਰੱਖੀ ਸੀ ਆਪਣੀ।
ਠੀਕ ਆ, ਦੁੱਧ ਤੇ ਲਾਈ ਸੀ।
ਹਾਂ।
ਠੀਕ ਆ। ਗੱਬਣ ਦਾ ਤਾਂ ਨਹੀਂ ਪਤਾ ਹੋਣਾ ਕਿਹੜੇ ਟੀਕੇ ਟੂਕੇ ਤੋਂ?
ਨਹੀਂ, ਗੱਬਣ ਦਾ ਕੋਈ ਪਤਾ ਨਹੀਂ, ਦੁੱਧ 20 ਕਿਲੋ ਖੁੱਲਾ ਦੇ ਦਿੰਦੀ ਹੈ।
18 20 ਚੋਇਆ?
ਖੁੱਲਾ।
ਠੀਕ ਆ। ਬਾਕੀ ਦੋਸਤੋ ਹੁਣ ਗੱਬਣ ਆ, ਦੁੱਧ ਹੁੰਦਾ ਮੌਕੇ ਤੇ ਤਿਆਰ ਦਾ, ਦਿਨ ਥੋੜੇ ਰਹਿ ਗਏ, ਥੋੜੀ ਸਰੀਰ ਤੋਂ ਫਿੱਕੀ ਰਹਿ ਗਈ ਹਨਾ ਦੁੱਧ ਦਾ। ਬਾਕੀ ਖੋਲ ਕੇ ਤੋਰ ਲਾ ਬਾਈ। ਨੰਬਰ ਬਾਈ ਹਰਬੰਸ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਦੋਸਤੋ, ਜਿਹੜੇ ਵੀ ਭਰਾ ਨੂੰ ਪਸੰਦ ਆਊ ਕੋਲੇ ਆ ਜਿਓ, ਤਸੱਲੀ ਕਰਕੇ ਤੁਸੀਂ ਆਪਦੀ ਪਾਸ ਕਰਕੇ ਫੇਰ ਬਾਈ ਨਾਲ ਸੌਦਾ ਕਰ ਸਕਦੇ ਹੋ। ਤਲਵੰਡੀ ਸਾਬੋ ਸ਼ਹਿਰ ਚੋਂ ਦੋਸਤੋ ਵੀਡੀਓ ਆ। ਬਾਕੀ ਨੰਬਰ ਵੀਰ ਦਾ ਹੇਠਾਂ ਲੈ ਕਰ ਲਓ ਚੈੱਕ। ਦੂਜਾ ਸੂਆ ਸੂੰਦੀ ਆ, 4 ਦਿਨ ਅੱਜ ਸੂਣ ਦੇ ਦੇ ਰਹਿੰਦੇ ਆ। ਮੋੜ ਲਿਆ ਬਾਈ। ਆਹ ਦੇਖੋ ਬਾਈ, ਨੰਬਰ ਬਾਈ ਦਾ ਹੇਠਾਂ, ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਆ, ਜਾਇਜ਼ ਭਾਅ ਰਹੂਗਾ, ਕੋਈ ਇਹ ਨਹੀਂ ਓਵਰ ਮੁੱਲ ਹੋਊਗਾ, ਵੇਚਣ ਵਾਲੀ ਗੱਲ ਕਰਵਾਵਾਂਗੇ ਅਗਲੇ ਤੋਂ, ਤਾਂ ਕਿ ਹਰੇਕ ਦੇ ਭਾਅ ਚ ਆ ਸਕੇ ਚੀਜ਼। ਆਹ ਦੇਖੋ ਵੀਰੇ, ਲੇਵੇ ਦੀ ਅਡਰ ਦੀ ਚੈੱਕ ਕਰ ਲਓ ਵੀਰੇ। ਬਾਕੀ ਪਾਸ ਤੁਸੀਂ ਦੋਸਤੋ ਆ ਕੇ ਤਸੱਲੀ ਕਰਕੇ ਆਪਦੀ।
ਬਾਕੀ ਬਾਈ ਸੀਲ ਠੰਡੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਆ।
ਤੇ ਕੀ ਭਾਅ ਰਹੂਗਾ ਹਰਬੰਸ ਵੀਰੇ ਦਾ?
ਇਹਦਾ ਮੁੱਲ 65,000 ਰੁਪਏ ਕਰਦੇ।
65,000?
ਹਾਂਜੀ।
ਕੋਈ ਇਹ ਚੋਂ ਮਾਰਜਨ ਮੌਕੇ ਤੇ?
ਹਾਂਜੀ, ਮੌਕੇ ਤੇ ਮਾਨਤਾਨ ਹੋਊ ਆਏ ਗਏ ਭੈਣ ਬਾਈ ਦਾ।
ਉਹੋ ਜਿਹਾ ਹੋ ਜਾਊਗਾ ਹਨਾ।
ਹੋ ਜਾਊਗਾ ਜੀ।
ਠੀਕ ਆ। ਇਹ ਚੋਂ ਬਾਈ ਜੀ 65,000 ਰੁਪਏ ਮੁੱਲ ਆ, ਮੌਕੇ ਤੇ ਬਾਈ ਕਹਿੰਦਾ ਜਿੰਨਾ ਹੋ ਸਕਿਆ ਮੌਕੇ ਤੇ ਮਾਰਜਨ ਮਾਨਤਾਨ ਅਗਲੇ ਦਾ ਕਰਾਂਗੇ। ਨੰਬਰ 2 ਤੇ ਆ ਜਾ ਹਰਬੰਸ ਵੀਰੇ।
ਹਾਂਜੀ।
ਇਹ ਸੋਹਣੀ ਆ ਗਈ ਹਨਾ?
ਹਾਂ, ਬੈਠ ਚੰਗੀ ਹੈ।
ਚੰਗੇ ਉਸ ਚ ਦੋਸਤੋ, ਚੰਗੇ ਸੋਹਣੇ ਕਲਰ ਪ੍ਰਿੰਟ ਚ। ਕਿੰਨਵਾਂ ਸੂਆ ਸੂੰਦੀ ਇਹ?
ਇਹ ਦੂਜਾ ਸੂਈ ਸੂੰਦੀ।
ਇਹ ਵੀ ਦੂਜੇ ਹੀ ਆ?
ਦੂਜੇ ਹੀ ਸੂੰਦੀ।
ਕਿੰਨੇ ਕੁ ਦਿਨ ਰਹਿੰਦੇ ਆ ਇਹਦੇ ਸੂਣ ਦੇ?
ਇਹਦੇ 17 ਤਰੀਕ ਨੂੰ ਦਿਨ ਪੂਰੇ ਆ।
17 ਦਸੰਬਰ ਨੂੰ।
ਹਾਂਜੀ।
ਤਕਰੀਬਨ 15 ਦਿਨਾਂ ਦੀ ਕੱਚੀ ਪਈ ਆ ਹਨਾ?
15 ਦਿਨ ਕੱਚੀ ਪਈ।
15 ਦਿਨਾਂ ਦੀ ਦੋਸਤੋ ਇਹ ਕੱਚੀ ਪਈ ਆ। ਕਲਰ ਕੁਲਰ ਰੰਗ ਤੁਸੀਂ ਆਪ ਦੇਖ ਲਓ ਬੱਚੀ ਦਾ। ਤੇ ਇਹਨੇ ਬਾਈ ਸਹੀ ਤੇਰੇ ਕੋਲੇ ਕਿੰਨਾ ਦੁੱਧ ਪਾਇਆ?
ਇਹਨੇ 17 ਕਿਲੋ ਦਿੱਤਾ।
17 ਕਿਲੋ?
ਹਾਂ।
ਪਹਿਲਣ ਨੇ?
ਪਹਿਲਣ ਨੇ।
ਠੀਕ ਆ। ਗੱਬਣ ਦਾ ਤਾਂ ਨਹੀਂ ਪਤਾ ਕਿਹੜੇ ਟੀਕੇ ਤੋਂ ਵੀ?
ਨਹੀਂ।
ਵੀ ਆਪਾਂ ਤਾਂ ਡਾਕਟਰ ਨੂੰ ਕਹਤਾ ਸੀ ਵੀ ਗੱਭਣ ਕਰਾ ਦੇ।
ਡਾਕਟਰ ਕੱਪੜ ਰਹੇ ਜੀ ਬਸ।
ਠੀਕ ਆ, ਐਵੇਂ ਝੂਠ ਮਾਰੇ ਦਾ ਫਾਇਦਾ ਨਹੀਂ।
ਹਾਂ,
ਇਹ ਫਲਾਨੇ ਡੈਨਮਾਰਕ ਤੋਂ ਕਿ ਕਿਤੋਂ। ਖੋਲ ਕੇ ਤੋਰ ਲਾ ਬਈ ਇਹਨੂੰ ਵੀ। ਨੰਬਰ ਦੋਸਤੋ ਵੀਰ ਦਾ ਹੇਠਾਂ। ਇੱਕ ਨੰਬਰ ਵਾਲੀ ਦਾ ਮੁੱਲ ਬਾਈ ਨੇ 65,000 ਰੁਪਈਆ ਕਰਿਆ, 4 ਦਿਨ ਉਹਦੇ ਅੱਜ ਸੂਣ ਦੇ ਰਹਿ ਗਏ ਤੇ ਇਹ ਵੀ ਦੂਜਾ ਸੂਆ ਸੂੰਦੀ ਆ।
ਇਹ ਤਾਂ ਮੈਂ ਸੰਗ ਨਹੀਂ ਕੱਢਦੀ।
ਦਿਨ ਬਾਈ ਕਹਿੰਦਾ ਇਹਦੇ ਹਜੇ ਤਕਰੀਬਨ ਪਏ ਆ 14-15 ਦਿਨਾਂ ਵਾਂਗੂ। ਆ ਲੈ ਕਰ ਲਓ ਵੀਰੇ ਚੈੱਕ। ਆ ਦੇਖੋ, ਲਿਆ ਵੀ ਘੁਮਾ ਲਿਆ ਇੱਧਰ ਨੂੰ। ਸੋ ਦੋਸਤੋ ਕਿਸੇ ਵੀ ਭਰਾ ਨੂੰ ਜੇ ਪਸੰਦ ਆਊ ਪਤਾ ਲਿਆ। ਆ ਦੇਖੋ ਬਾਈ, ਕਰ ਲਓ ਚੈੱਕ, ਅਡਰ ਦੀ ਲੇਵੇ ਦੀ ਦੇਖ ਲਓ। ਕੋਈ ਇਹ ਕੰਮ ਨਾ ਰਹਿ ਜੇ ਵੀ ਅਗਲੇ ਨੂੰ ਦੂਰੋਂ ਆਵੇ ਬੰਦਾ ਵੀ ਬਾਈ ਯਾਰ ਸਾਨੂੰ ਵੀਡੀਓ 'ਚ ਤਾਂ ਦੇਖੀ।
ਬਾਕੀ ਐਂ ਵੀ ਸੀਲ ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਜੋ ਵੀਡੀਓ 'ਚ ਦੇਖਦੇ ਹੋ ਇਹ ਤੁਹਾਨੂੰ ਗਰਾਊਂਡ ਤੇ ਦਿਖੂ ਦੋਸਤੋ ਚੀਜ਼। ਕੀ ਭਾਰੂ ਇਹਦਾ ਬਾਈ?
ਇਹਦਾ 1.10 ਕਰਦੇ।
1,10,000।
ਹਾਂਜੀ।
ਠੀਕ ਹੈ, 1.10 ਦੋਸਤੋ ਇਹਦੀ ਡਿਮਾਂਡ ਆ, 65,000 ਰੁਪਿਆ ਉਹ 2 ਨੰਬਰ ਤੇ ਇਹਦੀ ਡਿਮਾਂਡ ਆ। ਸੋ ਕਿਸੇ ਵੀ ਭਰਾ ਨੂੰ ਜਿਹੜਾ ਪਸੰਦ ਆਊ ਨਗ, ਕੋਲੇ ਆ ਕੇ ਤਸੱਲੀ ਕਰਕੇ ਬਾਈ ਨਾਲ ਕਰ ਲਿਓ ਸੌਦਾ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।